ਹੁਕਮ ਉਹਦੇ ਨੂੰ ਮੰਨਣਾ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਲਸੋਈ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਅੱਜ Gurdwara Lohshar Sahib ਦੇ ਜੋ ਬਰਤਨ ਸੀ, ਉਹਨਾਂ ਤੇ ਨਾਮ ਲਿਖਾਇਆ ਗਿਆ। ਖੋ ਜਾਂਦੇ ਸੀ ਬਰਤਨ, ਭਾਂਡੇ ਬਦਲ ਜਾਂਦੇ ਸੀ, ਹਲਵਾਈ ਚੱਕ ਕੇ ਲੈ ਜਾਂਦੇ ਸੀ। ਕਈ ਵਾਰੀ ਹਲਵਾਈ ਆਪਦੇ ਭਾਂਡੇ ਕਹਿ ਕੇ ਲੈ ਜਾਂਦੇ ਸੀ। ਇਸ ਕਰਕੇ ਲੋਹਸਰ ਦੇ ਜਿੰਨੇ ਵੀ ਭਾਂਡੇ ਨੇ, ਉਹਨਾਂ ਤੇ ਨਾਮ ਲਿਖਵਾਇਆ। ਅੱਧੇ ਰਹਿ ਗਏ, ਅੱਧਿਆਂ ਤੇ ਲਿਖਿਆ ਗਿਆ, ਅੱਧਿਆਂ ਤੇ ਕੱਲ੍ਹ ਨੂੰ ਲਿਖੂਗਾ। ਸੋ ਪੇਂਟਰ ਨੇ ਲਿਖੇ ਨੇ ਸਾਰੇ। ਬਹੁਤ ਵਧੀਆ ਨਾਮ ਲਿਖਦਾ ਹੈ, ਵਧੀਆ ਪੇਂਟਰ ਆ। ਇਹਨਾਂ ਦੀ ਦੁਕਾਨ ਰੁੜਕੀ ਆ, ਪਿੱਪਲ ਦੇ ਥੱਲੇ ਸਪੇਰਾ ਆਰਟਸ, ਉਹਦਾ ਛੋਟਾ ਭਾਈ ਆ ਇਹ ਸਪੇਰਾ, ਇਹਦਾ ਵੱਡਾ ਭਾਈ ਆ। ਤੇ ਜੇ ਕਿਸੇ ਨੇ ਵੀ ਗੁਰੂ ਘਰ ਦੇ ਬਰਤਨਾਂ ਤੇ ਨਾਮ ਲਿਖਾਉਣਾ ਹੋਣ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਮੈਂ ਸਕਰੀਨ ਦੇ ਵਿੱਚ ਦੇ ਦਿੰਦਾ, ਸਕਰੀਨ ਦੇ ਵਿੱਚ ਥੱਲੇ ਨੰਬਰ ਇਹਨਾਂ ਦਾ ਚਲਾ ਦਿੰਦਾ ਤੇ ਤੁਸੀਂ ਉਹ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਲਿਓ। ਕਿਸੇ ਨੇ ਵੀ ਨਾਮ ਲਿਖਾਉਣਾ ਹੋਵੇ ਤਾਂ ਇਹਨਾਂ ਤੋਂ ਲਿਖਾ ਸਕਦੇ ਹੋ। ਫਿਰ ਬਰਤਨ ਖੋਹਦੇ ਨਹੀਂ, ਰੁਲਦੇ ਨਹੀਂ ਬਰਤਨ। ਸਾਰੇ ਬਰਤਨ ਲਿਖਣ ਵਾਲੇ ਰਹਿੰਦੇ ਨੇ, ਇਹਨਾਂ ਤੇ ਲਿਖਤਾ। ਇੱਧਰ ਪਏ ਅੰਦਰ ਰੱਖ ਤੇ ਲਿਖਾ ਕੇ ਆਹ ਇਹਨਾਂ ਤੇ ਲਿਖਤਾ ਜੀ, Gurdwara Lohshar sahib Lassoi. ਬਰਤਨ ਖੋਹਦੇ ਨਹੀਂ ਫਿਰ। ਢੱਕਣਾਂ ਤੇ, ਬਾਲਟੀਆਂ ਤੇ, ਸਾਰੇ ਕਾਸੇ ਤੇ ਨਾਂ ਲਿਖਾ ਤੇ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਨੌ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।